ਮੈਂ ਮਿੱਟੀ ਨਾਲ ਜੁੜਿਆ ਰਹਿਣਾ ਤੇ ਮਿੱਟੀ ਮੇਰੀ ਮਾਂ ਮਿੱਟੀ ਨੇ ਮੈਨੂੰ ਤਨ ਬਖਸ਼ਿਆ ਤੇ ਮਿੱਟੀ ਨੇ ਹੀ ਬਖਸ਼ੀ ਸ਼ਾਂ ਮਿੱਟੀ ਤੋਂ ਅੰਨ ਪੈਦਾ ਹੁੰਦਾ ਤੇ ਆਖਿਰ ਸਮੇ ਮਿੱਟੀ ਹੀ ਦਿੰਦੀ ਥਾਂ ਰਹਿਣਾ ਜਿੰਨਾ ਸਮਾਂ ਹੈ ਇੱਥੇ ਮਿੱਟੀ ਦਾ ਸਤਕਾਰ ਕਰੋ ਮਿੱਟੀ ਹੀ ਸਰੀਰ ਹੈ ਸਭ ਦਾ ਇਸ ਦਾ ਨਾ ਹੰਕਾਰ ਕਰੋ ਮਿੱਟੀ ਹੀ ਸਰੀਰ ਹੈ ਸਭ ਦਾ ਇਸ ਦਾ ਨਾ ਹੰਕਾਰ ਕਰੋ ਮਿੱਟੀ ਤੋਂ ਹੀ ਬਣੇ ਸਭ ਪੁਤਲੇ ਨਾਣੂ ਦਿਲੋਂ ਪਿਆਰ ਕਰੋ ਮੰਜ਼ਲਾਂ ਤੱਕ ਜਾਣ ਲਈ ਮਿੱਟੀ ਹੀ ਬਣਾਉਂਦੀ ਰਾਹ ਮੈਂ ਮਿੱਟੀ ਨਾਲ ਜੁੜਿਆ ਰਹਿਣਾ ਤੇ ਮਿੱਟੀ ਮੇਰੀ ਮਾਂ मिट्टी ने मनु तन बख्शिया ते मिट्टी ने ही बख्शीषा